ਮੈਂ ਤਾਂ ਬਥੇਰੀਆਂ ਮਿੰਨਤਾਂ ਕੀਤੀਆਂ ਕਿ ਚੱਲ ਮੇਰੇ ਨਾਲ, ਪਰ ਉਹ ਨਹੀਂ ਮੇਰੇ ਨਾਲ ਆਈ।
ਤਲਾਕ ਦੇ ਕਾਗਜ਼? ਮੰਮੀ!
ਗੱਲ ਤਾਂ ਮੰਮੀ ਆਪਣੇ 'ਚ ਇਹ ਹੋਈ ਸੀ ਵੀ ਉਹ ਆਪਣੀਆਂ ਧਮਕੀਆਂ ਤੋਂ ਡਰ ਜਾਊਗਾ, ਪਰ ਉਹ ਨਹੀਂ ਡਰਿਆ, ਉਹਨੇ ਤਾਂ ਸਿੱਧੇ ਮੈਨੂੰ ਤਲਾਕ ਦੇ ਕਾਗਜ਼ ਭੇਜਤੇ।
ਮੰਮੀ ਜੀ, ਤੁਹਾਡੀ ਧੀ ਨੇ ਆਪਣੇ ਘਰੇ ਜਾ ਕੇ ਨਾ ਤੁਹਾਡੀ ਇੱਜ਼ਤ ਹੀ ਬਣਾਈ ਆ, ਨਾਲੇ ਤੁਹਾਨੂੰ ਕੋਈ ਕੁਝ ਨਹੀਂ ਕਹੂਗਾ।
ਸੁਰਿੰਦਰ ਸਿਆ, ਸਭ ਕੁਝ ਨਾਰਮਲ ਹੈ। ਤੁਹਾਡੀ ਮਾਤਾ ਨੂੰ ਤਾਂ ਐਵੇਂ ਵਹਿਮ ਹੈ।
ਹੁਣ ਦੇਖਦੀ ਆ ਕਿਵੇਂ ਪੈਲਾਂ ਪਾਏਂਗੀ, ਲੈਂਦੀ ਫਿਰਦੀ ਸੀ ਨਾ ਮੇਰੇ ਨਾਲ ਪੰਗੇ।
ਮਨਦੀਪ, ਮਨਦੀਪ!
ਮੇਰਾ ਤਾਂ ਸਾਰਾ ਕੰਮ ਹੀ ਖਰਾਬ ਕਰਤਾ। ਕਿਸੇ ਨੂੰ ਕੀ ਕਹਾਂ, ਮੇਰੇ ਤਾਂ ਖੁਦ ਦੀ ਲੋੜ ਹੀ ਨਹੀਂ ਕਿਸੇ ਕੰਮ ਦੀ।
ਮਨਦੀਪ, ਤੇਰੇ ਲੱਗੀ ਤਾਂ ਨਹੀਂ?
ਨਹੀਂ ਜੀ, ਤੁਹਾਡੇ
ਵੀ ਕੀ ਹੋ ਗਿਆ ਪੁੱਤ?
ਉਹ ਹੋਣਾ ਕੀ ਹੈ ਮਾਤਾ, ਆਹ ਪੌੜੀਆਂ 'ਚ ਪਤਾ ਨਹੀਂ ਕਿਨੇ ਤੇਲ ਡੋਲਤਾ। ਹਜੇ ਮਨਦੀਪ ਤਿਲਕ ਜਾਣੀ ਸੀ, ਉਹ ਤਾਂ ਸ਼ੁਕਰ ਹੈ ਮੈਂ ਆ ਗਿਆ ਟਾਈਮ ਤੇ ਤੇ ਮੈਂ ਫੜ ਲਿਆ ਇਹਨੂੰ।
ਵੇ ਪੁੱਤ, ਹੋਰ ਕਿਹਨੇ ਡੋਲਣਾ ਹੈ? ਇਸ ਨੇ ਡੋਲਿਆ ਹੋਣਾ। ਕੰਮ ਚੋਰੀਆਂ ਤਾਂ ਕਰਦੀ ਫਿਰਦੀ ਐ, ਜਿੱਥੋਂ ਚੀਜ਼ ਚੱਕਦੀ ਉੱਥੇ ਰੱਖਦੀ ਤਾਂ ਹੈ ਨਹੀਂ।
ਮੰਮੀ, ਮੈਂ ਕਿਉਂ ਇੱਥੇ ਤੇਲ ਰੱਖੂੰਗੀ? ਮੈਨੂੰ ਨਹੀਂ ਪਤਾ ਵੀ ਇੱਥੇ ਤੇਲ ਕਿਵੇਂ ਆ ਗਿਆ, ਮੈਨੂੰ ਤਾਂ ਖੁਦ ਨਹੀਂ ਕੁਝ ਸਮਝ ਲੱਗ ਰਹੀ।
ਨਹੀਂ, ਜਿੱਥੇ ਜੀ ਕਰਦਾ ਉੱਥੇ ਤਾਂ ਤੂੰ ਚੀਜ਼ ਰੱਖ ਦਿੰਦੀ ਹੈਗੀ। ਨਹੀਂ, ਹੁਣੇ ਮੇਰੇ ਮੁੰਡੇ ਦਾ ਸੱਟ ਲੱਗ ਜਾਂਦੀ, ਉਹ ਵੀ ਤੇਰੇ ਕਰਕੇ। ਇਹ ਤਾਂ ਰੱਬ ਦਾ ਸ਼ੁਕਰ ਹੈ ਬਚ ਗਿਆ।
ਉਹ ਦੀਪ ਪੁੱਤ, ਤੂੰ?
ਦੀਪ!
ਸਤਿ ਸ਼੍ਰੀ ਅਕਾਲ ਚਾਚਾ ਜੀ, ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਤੂੰ ਤਾਂ ਸਰਪ੍ਰਾਈਜ਼ ਹੀ ਦੇਤਾ ਸਾਨੂੰ ਆ ਕੇ।
ਨਹੀਂ, ਦੀਪ ਅੱਜ ਤੋਂ ਬਾਅਦ ਆਪਣੇ ਨਾਲ ਹੀ ਰਹੂਗਾ। ਉੱਥੇ ਤਾਂ ਨਾ ਜੀ ਨਹੀਂ ਸੀ ਲੱਗਦਾ। ਉਹਨੂੰ ਕੀ ਕਹਿੰਦੇ ਨੇ, ਹਸਪੀਟਲ ਹਸਪੀਟਲ।
ਹਸਪੀਟਲ? ਉਹ ਹੋਸਟਲ ਕਹਿੰਦੇ ਨੇ ਮੰਮੀ ਉਹਨੂੰ।
ਨਹੀਂ, ਆਹੋ ਉਹੀ, ਤਾਂ ਹੀ ਮੈਂ ਇਹਨੂੰ ਇੱਥੇ ਸੱਦ ਲਿਆ।
ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ ਮੰਮੀ, ਤੁਸੀਂ ਦੀਪ ਨੂੰ ਸੱਦ ਲਿਆ। ਉਹ ਘਰ ਦੀ ਗੱਲ ਤਾਂ ਵੱਖਰੀ ਹੁੰਦੀ ਹੈ।
ਤਾਂ ਹੀ ਤਾਂ ਪੁੱਤ, ਜਦੋਂ ਦਾ ਵੱਡੇ ਮੁੰਡੇ ਦਾ ਤਲਾਕ ਹੋਇਆ, ਮਾਂ ਤਾਂ ਇਹਨੂੰ ਛੱਡ ਕੇ ਭੱਗ ਗਈ, ਪਿਓ ਇਹਦਾ ਜੇਲ੍ਹ 'ਚ ਬੈਠਾ, ਉੱਥੇ ਇਕੱਲਾ ਰੁਲੀ ਜਾਂਦਾ।
ਨਾਲੇ ਪੁੱਤ ਪਤਾ ਨਹੀਂ ਉੱਥੇ ਕਹੀ ਜੀ ਰੋਟੀ ਮਿਲਦੀ ਹੋਊ, ਕਿਹੋ ਜਿਹਾ ਉੱਥੇ ਰਹਿਣਾ ਸਹਿਣਾ ਹੈਗਾ, ਤਾਂ ਹੀ ਮੈਂ ਲੈ ਆਈ ਇਹਨੂੰ।
ਚੱਲ ਕੋਈ ਨਹੀਂ ਮੰਮੀ, ਤੁਸੀਂ ਤਾਂ ਬਹੁਤ ਵਧੀਆ ਕੀਤਾ ਇਹਨੂੰ ਇੱਥੇ ਲਿਆ ਕੇ। ਉਹ ਹੁਣ ਆਪਾਂ ਇਹਨੂੰ ਇੱਥੇ ਹੀ ਪੜਨ ਲਾ ਦਾਂਗੇ।
ਚੱਲ ਆ ਜਾ ਪੁੱਤ, ਚੱਲੀਏ, ਤੈਨੂੰ ਤੇਰਾ ਕਮਰਾ ਦਿਖਾ ਦਿਆਂ। ਇੱਥੇ ਰੱਖ ਦੇ ਪੁੱਤ। ਗੱਲ ਸੁਣ ਪੁੱਤ ਮੇਰੀ, ਤੈਨੂੰ ਨਾ ਤੇਰੀ ਚਾਚਾ ਚਾਚੀ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਘਰ ਨਾ ਤੇਰਾ ਹੈ। ਨਾਲੇ ਜਿਹੜੀ ਚੀਜ਼ ਦੀ ਜ਼ਰੂਰਤ ਹੋਵੇ ਨਾ, ਚੁੱਪ ਕਰਕੇ ਚੱਕ ਲਈ, ਕਿਸੇ ਨੂੰ ਨਾ ਪੁੱਛਣ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਦੂਜੀ ਗੱਲ ਪੁੱਤ ਹੋਰ, ਪੈਸੇ ਧੇਲੇ ਦੀ ਲੋੜ ਹੋਵੇ ਨਾ ਤੇ ਜਿੰਨੇ ਮਰਜ਼ੀ ਮੰਗ ਲਈ। ਨਾਲੇ ਪੁੱਤ ਤੇਰੀ ਖਾਤਰ ਤਾਂ ਤੁਰੇ ਫਿਰਦੇ ਆ, ਪੈਸਾ ਕਿਸੇ ਛਾਤੀ ਧਰ ਕੇ ਲੈ ਕੇ ਜਾਣਾ? ਕੱਲਾ ਕੱਲਾ ਤਾਂ ਮੇਰਾ ਪੁੱਤ ਹੈ ਤੂੰ।
ਇਹ ਤਾਂ ਮੰਮੀ ਦੀ ਬਹੁਤ ਗਲਤ ਗੱਲ ਆ, ਇੰਨੀ ਵੀ ਜਵਾਕ ਨੂੰ ਖੁੱਲ੍ਹ ਨਹੀਂ ਦੇਣੀ ਚਾਹੀਦੀ। ਉਹ ਏਦਾਂ ਤਾਂ ਜਵਾਕ ਨੇ ਵਿਗੜ ਜਾਣਾ। ਮੰਮੀ ਨੂੰ ਸਮਝਾਉਣਾ ਪੈਣਾ ਵੀ ਜਵਾਕ ਨਾਲ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰਨ। ਲੈ ਪੁੱਤ, ਰੋਟੀ ਖਾ ਲੈ।
ਪਰ ਚਾਚੀ ਜੀ, ਮੈਂ ਤਾਂ ਰੋਟੀ ਖਾਣੀ ਨਹੀਂ। ਤੁਸੀਂ ਐਂ ਕਰੋ, ਮੈਨੂੰ ਨਾ ਪੈਸੇ ਦੇ ਦਿਓ, ਮੈਂ ਬਾਹਰੋਂ ਜਾ ਕੇ ਖਾ ਆਊਂਗਾ।
ਪੁੱਤ, ਬਾਹਰੋਂ ਕਾਹਤੋਂ ਖਾਣੀ ਆ? ਆ ਦੇਖ ਕਿ ਇਹਦੀ ਕਿੰਨੀ ਵਧੀਆ ਸਬਜ਼ੀ ਬਣੀ ਹੋਈ ਆ। ਨਾਲੇ ਬਾਹਰਲਾ ਖਾਣਾ ਤਾਂ ਖਰਾਬ ਹੀ ਕਰਦਾ, ਇਸ ਲਈ ਨਾ ਰੋਟੀ ਤੂੰ ਘਰੇ ਹੀ ਖਾ।
ਨਹੀਂ ਫੇਰ ਕੀ ਹੋ ਗਿਆ ਜੇ ਜਵਾਕ ਨੇ ਸੌ ਪੰਜਾਹ ਮੰਗ ਲਿਆ, ਫੇਰ ਕੀ ਤੇਰੀ ਜਾਨ ਨਿਕਲ ਗਈ? ਪੁੱਤ ਤੈਨੂੰ ਇਹਦੇ ਮੂਹਰੇ ਮਿੰਨਤ ਕਰਨ ਦੀ ਕੋਈ ਲੋੜ ਨਹੀਂ, ਆਹ ਫੜ ਪੰਜ ਸੌ ਰੁਪਈਆ। ਪੁੱਤ ਚੱਕ ਸਕੂਟਰੀ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਖਾਇਆ ਜਾ ਕੇ, ਦੇਖਦੇ ਹਾਂ ਤੈਨੂੰ ਕਿਹੜਾ ਰੋਕਦਾ ਹੈਗਾ।
ਠੀਕ ਹੈ ਦਾਦੀ ਜੀ।
ਉਹ ਮੰਮੀ, ਆਹ ਕੀ ਤਰੀਕਾ ਹੈਗਾ? ਜਦੋਂ ਘਰੇ ਰੋਟੀ ਬਣੀ ਪਈ ਆ, ਤੁਸੀਂ ਉਹਨੂੰ ਖਾਣ ਨੂੰ ਕਿਉਂ ਨਹੀਂ ਕਹਿੰਦੇ ਹੈਗੇ? ਐਂ ਤਾਂ ਉਹ ਵਿਗੜ ਜੂਗਾ। ਦੀਪ ਪੁੱਤ, ਕੋਈ ਲੋੜ ਨਹੀਂ ਤੈਨੂੰ ਰੋਟੀ ਖਾਣ ਦੀ ਬਾਹਰ।
ਨਾ ਤੂੰ ਕੌਣ ਹੁੰਨੀ ਆ ਉਹਨੂੰ ਰੋਕਣ ਵਾਲੀ? ਪੁੱਤ ਤੂੰ ਜਾ, ਇਹਨੂੰ ਤਾਂ ਮੈਂ ਦੇਖ ਲੂੰਗੀ।
ਇਹ ਤੈਨੂੰ ਜ਼ਿਆਦਾ ਪਤਾ, ਤੂੰ ਤਾਂ ਲੱਗਦੀ ਆ ਮੇਰੇ ਪੋਤੇ ਤੇ, ਤੂੰ ਤਾਂ ਕੁੜੀਆਂ ਜੰਮ ਜੰਮ ਢੇਰ ਲਾਏਂਗੀ। ਨਹੀਂ ਨਾਲੇ ਇੱਕੋ ਇੱਕ ਤਾਂ ਪੋਤਾ ਮੇਰਾ, ਜੇ ਉਹਨੂੰ ਪੈਸੇ ਨਾ ਦਿੱਤੇ ਤੇ ਮੈਂ ਇਹਨਾਂ ਪੈਸੇ ਦਾ ਕਰਨਾ ਕੀ ਆ?
ਫਿਰ ਮੰਮੀ ਐਂ ਤਾਂ ਨਹੀਂ ਚੱਲਣਾ ਜਿਵੇਂ ਤੁਸੀਂ ਕਹਿੰਦੇ ਹੋ। ਤੁਹਾਡੀਆਂ ਗੱਲਾਂ ਤੋਂ ਤਾਂ ਮੈਨੂੰ ਐਂ ਲੱਗਦਾ ਵੀ ਸਿਰਫ ਤੁਹਾਨੂੰ ਪੋਤੇ ਨਾਲ ਪਿਆਰ ਆ, ਪੋਤੀ ਨਾਲ ਨਹੀਂ ਹੈਗਾ।
ਨਹੀਂ ਤੂੰ
ਫੇਰ ਲੜ ਪਈਆਂ। ਉਹ ਕਿਸੇ ਟਾਈਮ ਤਾਂ ਚੁੱਪ ਕਰ ਜਿਆ ਕਰੋ, ਸਾਰਾ ਦਿਨ ਜੰਗ ਲਾਈ ਰੱਖਦੀ ਹੋ। ਉਹ ਲੋਕ ਵੀ ਤੁਹਾਡਾ ਤਮਾਸ਼ਾ ਖੜ ਖੜ ਕੇ ਦੇਖਦੇ ਨੇ।
ਤੁਸੀਂ ਮੇਰੀ ਗੱਲ ਸੁਣੋ, ਜੇ ਮੈਂ ਗਲਤ ਹੋਵਾਂ ਨਾ, ਜੋ ਮੈਨੂੰ ਕਹਿਣਾ ਤੁਸੀਂ ਕਹਿ ਲਿਓ। ਮੈਂ ਦੀਪ ਵਾਸਤੇ ਰੋਟੀ ਲੈ ਕੇ ਆਈ ਤੇ ਮੁੰਡੇ ਨੇ ਰੋਟੀ ਖਾਣ ਤੋਂ ਮਨਾ ਕਰਤਾ। ਹਜੇ ਮੈਂ ਉਹਨੂੰ ਸਮਝਾਈ ਰਹੀ ਆ ਕਿ ਮੰਮੀ ਇਹਨੇ ਚ ਪੰਜ ਸੌ ਰੁਪਈਆ ਲੈ ਕੇ ਵੀ ਆ ਗਏ। ਆਖੇ ਦੀਪ ਪੁੱਤ ਜਿਹੜੀ ਚੀਜ਼ ਖਾਣੀ ਹੈ ਖਾਇਆ ਜਾ ਕੇ ਬਾਹਰ। ਨਾਲੇ ਹੁਣ ਤੁਸੀਂ ਹੀ ਦੱਸੋ ਵੀ ਜਵਾਕ ਵਿਗੜੂਗਾ ਨਹੀਂ, ਹੱਥੋਂ ਨਿਕਲੂਗਾ ਨਹੀਂ? ਜੇ ਕੋਈ ਗਲਤ ਕੰਮ ਕਰ ਲਿਆ ਉਹਨੇ, ਫਿਰ ਆਪਾਂ ਕਿੱਧਰ ਨੂੰ ਜਾਵਾਂਗੇ?
ਉਹ ਮੰਮੀ, ਗੱਲ ਤਾਂ ਸਹੀ ਕਹਿ ਰਹੀ ਹੈ ਇਹ। ਉਹ ਅੱਜ ਕੱਲ ਜ਼ਮਾਨਾ ਬਹੁਤ ਮਾੜਾ ਚੱਲ ਰਿਹਾ ਹੈ, ਨਾਲੇ ਜਵਾਕ ਦੇ ਹੱਥ 'ਚ ਐਨੇ ਪੈਸੇ ਨਹੀਂ ਦੇਣੇ ਚਾਹੀਦੇ। ਜੇ ਉਹ ਕਿਸੇ ਗਲਤ ਰਾਹ ਤੁਰ ਪਿਆ ਫੇਰ?
ਤੁਸੀਂ ਦੋਨੋਂ ਜਾਣੇ ਇਹ ਗੱਲ ਤਾਂ ਕਰਦੇ ਹੋ ਨਾ, ਤੁਸੀਂ ਮੇਰੇ ਪੁੱਤ ਤੇ ਮੱਚਦੇ ਹੋ। ਤੁਹਾਨੂੰ ਇਹ ਤਕਲੀਫ ਹੈ ਨਾ ਵੀ ਮੈਂ ਜਵਾਕ ਨੂੰ ਇੱਥੇ ਕਿਉਂ ਲੈ ਆਈ। ਇਹ ਨਾ ਉਹਦਾ ਘਰ ਹੈ, ਉਹ ਮੇਰਾ ਪੁੱਤ ਹੈਗਾ।
ਉਹ ਮੰਮੀ, ਮੈਂ ਕਦੋਂ ਕਹਿਣਾ ਕਿ ਇਹ ਉਹਦਾ ਘਰ ਨਹੀਂ ਹੈ ਜਾਂ ਇਸ ਘਰ ਤੇ ਉਹਦਾ ਕੋਈ ਹੱਕ ਨਹੀਂ ਹੈ? ਉਹ ਮੈਂ ਤਾਂ ਇਹ ਕਹਿਣਾ ਕਿ ਜਵਾਕ ਨੂੰ ਇੰਨੇ ਪੈਸੇ ਨਹੀਂ ਦੇਣੇ ਚਾਹੀਦੇ। ਪੁੱਠਾ ਤੁਸੀਂ ਮੇਰੇ ਗਲ ਪੈ ਗਏ।
ਉਹ ਪੁੱਠੀ ਨਾ ਪਾਵਾਂ ਹੋਰ ਕੀ ਕਰਾਂ? ਤੁਸੀਂ ਤਾਂ ਦੋਨੋਂ ਜਾਣੇ ਗੱਲਾਂ ਹੀ ਚੁੱਭੀਆਂ ਕਰਦੇ ਹੋ। ਤਾਂ ਹੀ ਤਾਂ ਮੈਂ ਦੱਸ ਕੇ ਨਹੀਂ ਲੈ ਕੇ ਆਈ ਉਹਨੂੰ, ਮੈਨੂੰ ਪਤਾ ਸੀ ਵੀ ਤੁਸੀਂ ਰੋਕੋਗੇ।
ਉਹ ਮੰਮੀ, ਜੇ ਤੁਹਾਨੂੰ ਸਾਡੀ ਗੱਲਾਂ ਚੁੱਭਵੀਆਂ ਲੱਗਦੀਆਂ ਨੇ ਨਾ, ਹੁਣ ਨਹੀਂ ਅਸੀਂ ਤੁਹਾਨੂੰ ਰੋਕਦੇ। ਤੁਸੀਂ ਜੋ ਮਰਜ਼ੀ ਕਰੋ, ਚਾਹੇ ਹੁਣ ਮੁੰਡਾ ਵਿਗੜੇ ਜਾਂ ਸੁਧਰੇ।
ਨਾਲੇ ਮੰਮੀ, ਜੇ ਅਸੀਂ ਉਹਨੂੰ ਆਪਣਾ ਸਮਝਦੇ ਆ, ਉੱਥੇ ਤਾਂ ਹੀ ਰੋਕ ਟੋਕ ਲਾਉਨੇ ਆ, ਬਗਾਨੇ ਤੇ ਕਿਹੜਾ ਲਾਉਂਦਾ ਹੁੰਦਾ ਰੋਕ ਟੋਕ?
ਨਹੀਂ ਖਬਰਦਾਰ ਜੇ ਮੇਰੇ ਜਵਾਕ ਵਾਸਤੇ ਕੁਛ ਕਹੇ, ਕਦੋਂ ਦੇ ਲੱਗੇ ਨੇ ਉਹਦੇ ਬੁਰਾਈਆਂ ਕਰਨ।
ਦੇਖ ਲਿਆ ਹੁਣ ਤੁਸੀਂ, ਆਪਾਂ ਮੰਮੀ ਨੂੰ ਕੋਈ ਮਾੜੀ ਗੱਲ ਥੋੜਾ ਕਹੀ ਹੈਗੀ। ਮੰਮੀ ਤਾਂ ਹਰ ਗੱਲ ਤੇ ਹੀ ਗਲ ਪੈ ਜਾਂਦੇ ਨੇਗੇ। ਜੇ ਕੁਝ ਕਹਿੰਦੇ ਆਪਾਂ ਤਾਂ ਮਾੜੇ ਵੱਜਦੇ ਆ, ਜੇ ਨਹੀਂ ਕਹਿੰਦੇ ਤਾਂ ਮਾੜੇ।
ਉਹ ਚੱਲ ਯਾਰ, ਆਪਾਂ ਨੇ ਕੀ ਲੈਣਾ ਹੈ? ਉਹ ਜਦੋਂ ਮੰਮੀ ਨੇ ਆਪਣੀ ਮੰਨਣੀ ਹੋਈ ਨਹੀਂ, ਫਿਰ ਜੋ ਮਰਜ਼ੀ ਕਰੀ ਜਾਵੇ।
ਪਰ ਕੱਲ ਨੂੰ ਜੇ ਇਹ ਵਿਗੜ ਗਿਆ ਨਾ, ਤਾਂ ਸਾਰੇ ਰਿਸ਼ਤੇਦਾਰਾਂ ਨੇ ਆਪਾਂ ਨੂੰ ਹੀ ਕਹਿਣਾ ਵੀ ਇਹਨਾਂ ਤੋਂ ਇੱਕ ਜਵਾਕ ਵੀ ਨਹੀਂ ਸਾਂਭਿਆ ਗਿਆ। ਨਾਲੇ ਜਦੋਂ ਮੰਮੀ ਹੁਣ ਇਹਨੂੰ ਲੈ ਹੀ ਆਏ ਇੱਥੇ, ਤਾਂ ਇਹਨੂੰ ਸਾਂਭਣ ਦੀ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਆ।
ਗੱਲ ਤਾਂ ਠੀਕ ਕਹਿਣੀ ਹੈ ਤੂੰ।
ਹੋਰ ਦੀ ਪੁੱਤ, ਖਾ ਪੀ ਆਇਆ?
ਹਾਂਜੀ ਦਾਦੀ।
ਹੂੰ, ਮੈਨੂੰ ਰੋਕਦੇ ਸੀ ਇਹ। ਮੈਂ ਤਾਂ ਹੁਣ ਆਪਣਾ ਬਣਦਾ ਹਿੱਸਾ ਵੀ ਨਾ ਆਪਣੇ ਪੋਤੇ ਦੇ ਨਾਲ ਲਵਾਉਂਗੀ। ਦੇਖਦੇ ਆ ਹੁਣ ਕੀ ਕਰ ਲੈਣਗੇ ਇਹ ਮੇਰਾ। ਨਾ ਮੁੰਡਿਆ, ਤੂੰ ਮਾੜੀ ਮੋਟੀ ਦੀਪ ਤੇ ਵੀ ਗੌਰ ਕਰ ਲੈ ਨਾ। ਜਵਾਕ ਕੀ ਕਹੂਗਾ ਵੀ ਉੱਥੋਂ ਮੈਨੂੰ ਪੜ੍ਹਨੋਂ ਤਾਂ ਹਟਾ ਲਿਆ, ਇੱਥੇ ਮੈਨੂੰ ਪੜ੍ਹਨ ਵੀ ਨਹੀਂ ਲਾਇਆ। ਤੂੰ ਐਂ ਕਰ, ਕਿਸੇ ਨਾ ਚੰਗੇ ਕਾਲਜ ਦਾ ਪਤਾ ਕਰ ਲੈ ਉਹਦੇ ਵਾਸਤੇ।
ਹਾਂਜੀ, ਸਹੀ ਗੱਲ ਕਹਿੰਦੇ ਨੇ ਮੰਮੀ। ਆਪਣੇ ਸ਼ਹਿਰ ਦਾ ਜਿਹੜਾ ਵੱਡਾ ਕਾਲਜ ਆ ਨਾ, ਉੱਥੇ ਦੀਪ ਨੂੰ ਲਵਾ ਦਿਓ ਤੁਸੀਂ।
ਨਾ ਭਾਈ, ਮੈਂ ਨਹੀਂ ਕਿਸੇ ਸਰਕਾਰੀ ਕਾਲਜ ਲਾਉਂਦੀ ਆਦੇ ਪੋਤੇ ਨੂੰ। ਮੈਂ ਤਾਂ ਸ਼ਹਿਰ ਦੇ ਵਧੀਆ ਤੋਂ ਵਧੀਆ ਕਾਲਜ ਲਾਊਂ ਆਦੇ ਪੋਤੇ ਨੂੰ।
ਉਹ ਮੰਮੀ ਠੀਕ ਹੈ, ਜਿਵੇਂ ਤੈਨੂੰ ਵਧੀਆ ਲੱਗਦਾ ਨਾ ਉਵੇਂ ਕਰ। ਅਸੀਂ ਨਹੀਂ ਬੋਲਦੇ ਤੇਰੇ ਮਾਮਲੇ 'ਚ, ਤੂੰ ਚਾਹੇ ਸਰਕਾਰੀ ਚਲਾ ਚਾਹੇ ਪ੍ਰਾਈਵੇਟ 'ਚ।
ਮੈਂ ਤਾਂ ਜੀ ਮੰਮੀ ਨੂੰ ਤਾਂ ਕਹਿ ਰਹੀ ਸੀ, ਆਪਣੇ ਤਿੰਨ ਘਰ ਛੱਡ ਕੇ ਸ਼ਰਮਿਆਂ ਦੀ ਕੁੜੀ ਹੈਗੀ ਹੈ ਨਾ, ਉਹਨੇ ਉਸ ਕਾਲਜ ਚੋਂ ਟੌਪ ਕੀਤਾ ਤੇ ਅੱਜ ਨਾ ਉਹ ਸਰਕਾਰੀ ਨੌਕਰੀ ਤੇ ਲੱਗੀ ਹੋਈ ਆ। ਨਾਲੇ ਮੰਮੀ ਜੀ, ਕਾਲਜ ਮਾੜੇ ਨਹੀਂ ਹੁੰਦੇ, ਇਹ ਤਾਂ ਜਵਾਕਾਂ ਦੇ ਸਿਰ ਤੇ ਹੁੰਦਾ ਵੀ ਉਹਨਾਂ ਨੇ ਚੰਗਾ ਪੜ੍ਹ ਲਿਖ ਕੇ ਆਪਣਾ ਭਵਿੱਖ ਬਣਾਉਣਾ, ਤੇ ਆਪਣਾ ਦੀਪ ਤਾਂ ਬਹੁਤ ਹੁਸ਼ਿਆਰ ਆ।
ਨਾਲੇ ਮੰਮੀ, ਆਪਾਂ ਦੀਪ ਨੂੰ ਵੱਡੇ ਕਾਲਜ 'ਚ ਕਿਵੇਂ ਲਾ ਸਕਦੇ ਆ? ਤੈਨੂੰ ਪਤਾ ਤਾਂ ਹੈਗਾ ਆਪਣਾ ਇੰਨਾ ਬਜਟ ਹੀ ਨਹੀਂ ਹੈਗਾ। ਉਹ ਵੱਡੇ ਕਾਲਜ ਦੇ ਵੱਡੇ ਵੱਡੇ ਖਰਚੇ ਹੁੰਦੇ ਨੇ ਤੇ ਆਪਾਂ ਨੂੰ ਆਪਣਾ ਘਰ ਦੇਖ ਕੇ ਚੱਲਣਾ ਚਾਹੀਦਾ ਹੈ।
ਅੱਛਾ, ਚਲ ਠੀਕ ਹੈ ਭਾਈ, ਜੇ ਤੇਰਾ ਬਜਟ ਨਹੀਂ ਹੈਗਾ ਤਾਂ ਮੈਂ ਆਪਣੀ ਜ਼ਮੀਨ ਵੇਚ ਦਿੰਦੀ ਆ, ਉਹ ਚੋਂ ਪੜ੍ਹਾ ਦੂੰ ਮੈਂ ਆਪਣੇ ਪੋਤੇ ਨੂੰ।
ਉਹ ਮੰਮੀ, ਜ਼ਮੀਨ ਕਿਉਂ ਵੇਚਣੀ ਹੈ? ਤੈਨੂੰ ਪਤਾ ਤਾਂ ਹੈਗਾ, ਜੇ ਜ਼ਮੀਨ ਵੇਚਤੀ ਤਾਂ ਆਪਣਾ ਗੁਜ਼ਾਰਾ ਕਿਵੇਂ ਹੋਊਗਾ? ਨਾਲੇ ਸਰਕਾਰੀ ਕਾਲਜਾਂ 'ਚ ਕਿਹੜਾ ਜਵਾਕ ਪੜ੍ਹਦੇ ਨਹੀਂ ਹੈਗੇ? ਉੱਥੇ ਕੀ ਮਾੜੇ ਘਰਾਂ ਦੇ ਜਵਾਕ ਆਉਂਦੇ ਨੇ?
ਹਾਂਜੀ ਮੰਮੀ, ਬਿਲਕੁਲ ਸਹੀ ਕਹਿੰਦੇ ਨੇ, ਸਰਕਾਰੀ ਕਾਲਜਾਂ 'ਚ ਵੀ ਵੱਡੇ ਵੱਡੇ ਘਰਾਂ ਦੇ ਜਵਾਕ ਪੜ੍ਹਨ ਆਉਂਦੇ ਨੇ। ਨਾਲੇ ਮੈਂ ਜਿਹੜਾ ਤੁਹਾਨੂੰ ਕਾਲਜ ਦੱਸਿਆ ਸੀ ਨਾ, ਉਹ ਸਰਕਾਰੀ ਨਹੀਂ ਹੈਗਾ, ਉਹ ਪ੍ਰਾਈਵੇਟ ਆ।
ਤੁਸੀਂ ਦੋਨੋਂ ਗੱਲ ਸੁਣ ਲਓ ਮੇਰੇ ਕੰਨ ਖੋਲ ਕੇ, ਮੈਨੂੰ ਜਿੱਥੇ ਮੇਰਾ ਪੋਤਾ ਕਹੂ ਨਾ, ਮੈਂ ਤਾਂ ਉੱਥੇ ਲਾਉਂਗੀ।
ਉਹ ਮੰਮੀ, ਜਦੋਂ ਤੂੰ ਕਰਨੀ ਆਪਣੀ ਮਰਜ਼ੀ ਹੈ, ਫਿਰ ਤੂੰ ਸਾਥੋਂ ਕਾਹਤੋਂ ਪੁੱਛਦੀ ਹੈ? ਤੇਰਾ ਜਿੱਥੇ ਜੀ ਕਰਦਾ ਨਾ, ਤੂੰ ਉਹਨੂੰ ਉੱਥੇ ਲਾ ਲੈ।
ਚਾਚਾ ਜੀ, ਸਕੂਟੀ ਮੈਂ ਲੈ ਕੇ ਜਾਣੀ ਹੈ।
ਪੁੱਤ, ਤੂੰ ਬੱਸ ਤੇ ਚਲਿਆ ਜਾ।
ਉਹ ਨਹੀਂ ਚਾਚਾ ਜੀ, ਮੈਂ ਨਹੀਂ ਜਾਣਾ ਬੱਸ ਤੇ, ਮੈਂ ਤਾਂ ਸਕੂਟੀ ਤੇ ਹੀ ਜਾਊਂਗਾ ਕਾਲਜ। ਨਾਲੇ ਕਾਲਜ 'ਚ ਸਾਰੇ ਬੱਚੇ ਸਕੂਟੀ ਤੇ ਬੁਲਟ ਹੀ ਲੈ ਕੇ ਆਉਂਦੇ ਨੇ।
ਫਿਰ ਪੁੱਤ, ਆਪਾਂ ਕਿਹੜਾ ਕਿਸੇ ਦੀ ਰੀਸ ਕਰਨੀ ਹੈ? ਉਹ ਤੇਰੀ ਹਜੇ ਉਮਰ ਨਿਆਣੀ ਹੈ, ਨਾ ਤੇਰਾ ਲਾਇਸੈਂਸ ਬਣਿਆ ਹੋਇਆ, ਤੂੰ ਐਵੇਂ ਹੀ ਚਲਾਨ ਕਰਾ ਬੈਠੇਗਾ। ਤੂੰ ਚਾਬੀ ਮੈਨੂੰ ਦੇ।
ਕੋਈ ਲੋੜ ਨਹੀਂ ਪੁੱਤ ਤੈਨੂੰ ਚਾਬੀ ਦੇਣ ਦੀ, ਲੈ ਜਾ ਚੁੱਪ ਕਰਕੇ ਸਕੂਟਰੀ। ਇਹ ਤਾਂ ਪੁੱਤ ਤੈਨੂੰ ਬਹੁਤ ਕੁਝ ਕਹਿਣਗੇ, ਤੈਨੂੰ ਇਹਨਾਂ ਦੀ ਸੁਣਨ ਦੀ ਕੋਈ ਲੋੜ ਨਹੀਂ।
ਠੀਕ ਆ ਦਾਦੀ ਜੀ, ਲਵ you.
ਉਹ ਦੀਪ ਪੁੱਤ, ਤੂੰ ਮੇਰੀ ਗੱਲ ਤਾਂ ਸੁਣ।
ਚਾਚਾ ਜੀ, ਹੁਣ ਜਿਹੜੀ ਗੱਲ ਵੀ ਸੁਣਨੀ ਹੈ ਨਾ, ਕਾਲਜ ਤੋਂ ਆ ਕੇ ਹੀ ਸੁਣੂੰਗਾ। Bye bye.
Mummy ਜੀ, ਸਵਾ ਪੰਜ ਵੱਜ ਚੁੱਕੇ ਨੇ ਤੇ ਦੀਪ ਹਜੇ ਤੱਕ ਨਹੀਂ ਆਇਆ। ਮੈਨੂੰ ਤਾਂ ਉਹਦੀ ਬਾਹਲੀ ਫਿਕਰ ਹੋਈ ਜਾਂਦੀ ਹੈਗੀ। ਕਾਲਜੋਂ ਤਾਂ ਤਿੰਨ ਵਜੇ ਛੁੱਟੀ ਹੋ ਜਾਂਦੀ ਆ, ਪਤਾ ਨਹੀਂ ਮੁੰਡਾ ਕਿੱਥੇ ਗਿਆ, ਉਹਦਾ ਫੋਨ ਵੀ ਬੰਦ ਆ ਰਿਹਾ।
ਨਹੀਂ, ਫਿਕਰ ਤਾਂ ਮੈਨੂੰ ਵੀ ਹੋਈ ਪਈ ਐ। ਕਿਸੇ ਨਾਲ ਦੇ ਮੁੰਡੇ ਨੂੰ ਫੋਨ ਲਾ ਕੇ ਦੇਖ ਲਓ, ਤੁਹਾਡੇ ਕੋਲ ਹੋਊਗਾ ਨੰਬਰ।
ਉਹ ਮਾਤਾ, ਸਾਡੇ ਕੋਲ ਨਹੀਂ ਹੈ ਕਿਸੇ ਹੋਰ ਮੁੰਡੇ ਦਾ ਨੰਬਰ ਨੰਬਰ।
ਨਾ ਕਿੱਥੇ ਗਿਆ ਸੀ ਤੂੰ? ਇੰਨਾ ਟਾਈਮ ਕਿੱਥੇ ਲਾਇਆ? ਨਾਲੇ ਤੇਰਾ ਫੋਨ ਵੀ ਬੰਦ ਆ ਰਿਹਾ ਸੀ।
ਨੀ ਤੂੰ ਖੜ ਜਾ, ਕਿਵੇਂ ਪੈਂਦੀ ਹੈ ਖਾਣ ਨੂੰ ਮੇਰੇ ਪੋਤੇ ਨੂੰ। ਮੈਨੂੰ ਦੱਸ ਪੁੱਤ, ਤੂੰ ਇੰਨਾ ਲੇਟ ਕਿਵੇਂ ਹੋ ਗਿਆ, ਕਿੱਥੇ ਗਿਆ ਸੀ?
ਉਹ ਤੇਥੋਂ ਕੁਝ ਪੁੱਛ ਰਹੇ ਆ, ਦੱਸ ਕਿੱਥੇ ਲੱਗ ਗਿਆ ਇੰਨਾ ਟਾਈਮ?
ਉਹ ਤੁਹਾਨੂੰ ਸਾਰਿਆਂ ਨੂੰ ਨਾ ਸ਼ੱਕ ਕਰਨ ਦੀ ਬਾਹਲੀ ਹੋਈ ਆਦਤ ਆ। ਉਹ ਮੇਰਾ ਫੋਨ ਹੋ ਗਿਆ ਸੀ ਡੈੱਡ ਤੇ ਰਾਹ 'ਚ ਨਾ ਸਕੂਟੀ ਵੀ ਖਰਾਬ ਹੋ ਗਈ ਸੀ ਮੇਰੀ। ਉਹ ਮਸਾਂ ਤਾਂ ਮੈਂ ਸਕੂਟਰੀ ਰੋੜ ਕੇ ਮਿਸਤਰੀ ਕੋਲ ਲੈ ਕੇ ਗਿਆ, ਉੱਤੋਂ ਮੇਰੇ ਕੋਲ ਪੈਸੇ ਵੀ ਨਹੀਂ ਸੀਗੇ। ਫਿਰ ਮੈਂ ਆਪਣੇ ਦੋਸਤ ਤੋਂ ਪੈਸੇ ਮੰਗੇ ਤਾਂ ਜਾ ਕੇ ਸਕੂਟਰੀ ਠੀਕ ਹੋਈ। ਉਹ ਨਾਲੇ ਹਜੇ ਘਰੇ ਆ ਕੇ ਮੈਂ ਖੜਾ ਵੀ ਨਹੀਂ ਹੋਇਆ, ਤੁਸੀਂ ਸਾਰੇ ਜਾਣੇ ਮੈਨੂੰ ਗੱਲਾਂ ਵੀ ਸੁਣਾਉਣ ਲੱਗ ਗਏ।
ਦੇਖਿਆ, ਪੂਰਾ ਯਕੀਨ ਸੀ ਮੈਨੂੰ ਮੇਰੇ ਪੋਤੇ ਤੇ, ਤੁਸੀਂ ਐਵੇਂ ਸਵੇਰ ਦੇ ਗਾਲਾਂ ਕੱਢੀ ਜਾਂਦੇ ਹੋ। ਚੱਲ ਪੁੱਤ, ਤੈਨੂੰ ਰੋਟੀ ਖਵਾਵਾਂ, ਭੁੱਖ ਲੱਗੀ ਹੋਣੀ ਹੈ।
ਸੁਣਿਓ ਜੀ, ਇਹਦੀ ਸ਼ਕਲ ਤੋਂ ਹੀ ਪਤਾ ਲੱਗਦਾ ਵੀ ਇਹ ਬਹਾਨਾ ਕੱਢ ਕੇ ਲਿਆਇਆ, ਇਹ ਸੱਚ ਨਹੀਂ ਬੋਲ ਰਿਹਾ।
ਉਹ ਲੱਗਦਾ ਤਾਂ ਮੈਨੂੰ ਵੀ ਇਦਾਂ ਹੀ ਪਿਆ ਹੈ। ਹੈਲੋ, ਹਾਂ ਬਾਈ, ਤੁਸੀਂ ਕਿੱਦਾਂ ਫੋਨ ਕੀਤਾ ਸੀ?
ਅੰਕਲ ਜੀ, ਮੈਂ ਦੀਪ ਦਾ ਦੋਸਤ ਬੋਲ ਰਿਹਾ। ਮੈਂ ਉਹਦੇ ਬਾਰੇ ਹੀ ਤੁਹਾਡੇ ਨਾਲ ਗੱਲ ਕਰਨੀ ਆ। ਨਾਲੇ ਇੱਕ ਗੱਲ ਹੋਰ ਜੀ, ਮੇਰੀ ਕਹੀ ਗੱਲ ਦਾ ਤੁਸੀਂ ਗੁੱਸਾ ਨਾ ਕਰਿਓ ਜੀ।
ਉਹ ਨਾ ਨਾ ਪੁੱਤ, ਤੇਰੀ ਗੱਲ ਦਾ ਕੀ ਗੁੱਸਾ ਕਰਨਾ, ਤੂੰ ਦੱਸ ਤਾਂ ਸਹੀ ਕੀ ਗੱਲ ਹੈ?
ਅੰਕਲ ਜੀ, ਦੀਪ ਅੱਜ ਮੰਡੀਰ ਨਾਲ ਫਿਰ ਰਿਹਾ ਸੀ।
ਅੱਛਾ।
ਅਤੇ ਉਹ ਮੁੰਡੇ ਨਾ ਬਹੁਤ ਗਲਤ ਨੇ ਜਿਨ੍ਹਾਂ ਨਾਲ ਉਹ ਫਿਰਦਾ ਸੀ, ਅਤੇ ਉਹ ਤਾਂ ਜੀ ਉਹਨਾਂ ਨਾਲ ਫਿਲਮਾਂ ਵੀ ਦੇਖਦਾ, ਅਤੇ ਅੱਜ ਉਹਨੇ ਬੱਸ ਸਟੈਂਡ 'ਤੇ ਲੜਾਈ ਵੀ ਕੀਤੀ ਹੈ। ਮੇਰਾ ਤਾਂ ਜੀ ਇਹੀ ਕਹਿਣਾ, ਤੁਸੀਂ ਇਹਨੂੰ ਹੁਣੇ ਨੱਥ ਪਾ ਲਓ, ਕਿਤੇ ਇਹ ਵਿਗੜ ਹੀ ਨਾ ਜਾਵੇ।
ਕੋਈ ਨਾ ਪੁੱਤ, ਤੇਰਾ ਬਹੁਤ ਬਹੁਤ ਧੰਨਵਾਦ ਹੈ ਜੋ ਤੂੰ ਮੈਨੂੰ ਸਾਰੀ ਗੱਲ ਦੱਸਤੀ। ਮੈਂ ਕਰਦਾ ਇਹਨੂੰ ਜਾ ਕੇ ਸੂਤ।